ਬਾਬੋ ਜੀ ਠੀਕ ਹੋ ਠੀਕ ਹੈ ਕੋਈ ਸਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸਨੇਹਾ ਜੇ ਨਾਉਂਦੀ ਇਸਤੀ ਚ ਨਹੀਂ ਆ ਮੈਂ ਲੇਕਿਨ ਇੰਨਾ ਕਿ ਜ਼ਰੂਰ ਹੈ ਕਿ ਜਿੰਨਾ ਗਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਹੈ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ 4x11 ਨੇ ਜਾਂ ਧਿਆਨ ਨਾਲ ਸ਼ੁਰੂ ਕੀਤਾ ਉਹਨਾਂ ਦੀ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨੇ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਹ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਬੰਤੀ ਜਿੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ ਬਾਪੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟੂ ਘਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਦੇ ਤਾਂ ਕਿ ਤੁਸੀਂ ਤਕੜੇ ਹੋ ਕੇ 14 ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖੁਆਹੀ ਗੁਰੂ ਦੀ ਕਿਰਪਾ ਨਾਲ ਹੋਵੇ ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ ਉਹਦੇ ਜਿੱਦੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ ਉਦੇ ਹੋਰ ਸਾਡੀਆਂ ਸੰਗਤਾਂ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਧੱਤੇ ਨਾਲ ਉਹਨਾਂ ਨੇ ਮੇਰੇ ਕੋਲ ਉਹ ਕਰਵਾਇਆ ਹੈ ਟ੍ਰੀਟਮੈਂਟ ਦਾ ਨਹੀਂ ਟ੍ਰੀਟਮੈਂਟ ਤੇ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਹੈ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਪਰ੍ਹੋ ਸੀਰ ਜੀ ਕਿਵੇਂ ਤੁਹਾਡੀ 14ਵੀਂ ਮੀਟਿੰਗ ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰਮੂ ਫਿਰ ਜਿਹੇ ਜਾ ਹੋਇਆ ਉਹੋ ਜਿਹੇ ਨੂੰ ਲੈ ਜਾਣਗੇ ਮੀਟਿੰਗ ਸਾਬ ਠੀਕ ਠੀਕ ਹੈ ਜੀ ਧੰਨਵਾਦ ਜੀ ਸੱਚੇ ਸੱਚੇ ਕਬਤੇ